ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 100 ਮੰਥਲੀ ਲੋਟਰੀ ਬਾਰੇ। ਇਹਦਾ ਜਿਹੜਾ ਡਰਾਅ ਆ 9 ਤਰੀਕ ਨੂੰ ਨਿਕਲਣ ਜਾ ਰਿਹਾ, 9ਵੇਂ ਮਹੀਨੇ ਦੀ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਇਹਦੇ ਵਿੱਚ ਜਿਹੜਾ 15 ਲੱਖ ਰੁਪਏ ਦਾ ਨਿਕਲਣਾ ਹੈ। ਦੂਸਰਾ ਇਨਾਮ ਹੋਣਾ ਜੀ 9000 ਦਾ, ਇਹ 50 ਪ੍ਰਾਈਜ਼ ਆ। ਤੀਸਰਾ 5000 ਦਾ, ਇਹ 100 ਪ੍ਰਾਈਜ਼ ਆ। ਚੌਥਾ ਇਨਾਮ ਹੋਣਾ ਜੀ 2000 ਦਾ, ਇਹ ਵੀ 100 ਪ੍ਰਾਈਜ਼ ਨਿਕਲਣੇ ਆ। ਤੇ ਪੰਜਵਾਂ ਇਨਾਮ 1000 ਦਾ, ਇਹ ਵੀ 100 ਪ੍ਰਾਈਜ਼ ਆ। ਛੇਵਾਂ ਇਨਾਮ 200 ਰੁਪਏ ਦਾ ਹੋਣਾ, ਇਹ 4000 ਪ੍ਰਾਈਜ਼ ਨਿਕਲਣੇ ਆ। 1 ਲੱਖ ਦੀ ਸਕੀਮ ਆ, A ਔਰ B series ਆ, 50,000 A ਚ ਆ ਤੇ 50,000 B ਚ ਆ। ਟੋਟਲ ਸਕੀਮ 1 ਲੱਖ ਦੀ ਆ। ਤੇ ਤੁਸੀਂ ਜੇ ਖਰੀਦਣੀ ਹੈ ਟਿਕਟਾਂ, ਦੋ ਖਰੀਦਿਓ, A ਔਰ B same number ਦੀਆਂ। ਇਹਦਾ ਫਾਇਦਾ ਇਹ ਆ, ਪਹਿਲਾ ਪ੍ਰਾਈਜ਼ ਤੁਹਾਡਾ ਮਿਸ ਨਹੀਂ ਹੋਊਗਾ, ਕਿਉਂਕਿ ਪਹਿਲਾ ਪ੍ਰਾਈਜ਼ ਜਿਹੜਾ 15 ਲੱਖ ਦਾ A 'ਚ ਵੀ ਆ ਸਕਦਾ, B 'ਚ ਵੀ ਆ ਸਕਦਾ। ਇਸ ਵਾਰ ਜਿਹੜਾ ਸੀਗਾ ਪ੍ਰਾਈਜ਼ ਪਹਿਲਾ 15 ਲੱਖ ਦਾ ਮੋਗੇ 'ਚ ਲੱਗਾ ਸੀਗਾ। ਪਿਛਲਾ ਪ੍ਰਾਈਜ਼ ਵੀ ਜਿਹੜਾ ਵਿਕੀ ਹੋਈਆਂ ਟਿਕਟਾਂ 'ਚੋਂ ਆਇਆ ਸੀਗਾ। ਇਸ ਵਾਰ ਦੇਖਦੇ ਆ ਜਿਹੜਾ 9 ਤਰੀਕ ਨੂੰ ਡਰਾਅ ਨਿਕਲਦਾ, ਅਨਸੋਲਡ ਜਾਂਦਾ ਜਾਂ ਵਿਕੀ ਹੋਈਆਂ ਟਿਕਟਾਂ 'ਚੋਂ ਆਉਂਦਾ, ਕਿਉਂਕਿ ਲੋਟਰੀ ਗਰੰਟੀ ਨਹੀਂ ਹੈਗੀ, ਆ ਵੀ ਸਕਦਾ। ਜਿਹੜੇ ਪਿਛਲੇ ਦੋ ਡਰਾਅ ਹੋ ਗਏ, ਜਿਹੜਾ ਵਿਕੀ ਹੋਈਆਂ ਟਿਕਟਾਂ 'ਚੋਂ ਆਏ ਸੀਗੇ। ਇਸ ਵਾਰ ਦੇਖਦੇ ਆ ਵਿਕੀ ਹੋਈਆਂ ਟਿਕਟਾਂ 'ਚੋਂ ਆਉਂਦਾ ਜਾਂ ਸਰਕਾਰ ਨੂੰ ਵਾਪਸ ਚੱਲ ਜਾਂਦਾ ਹੈ। ਪਹਿਲਾ ਪ੍ਰਾਈਜ਼ 15 ਲੱਖ ਦਾ, ਇਹ 'ਤੇ ਟੈਕਸ ਲੱਗਣਾ, ਬਾਕੀ ਕਿਸੇ ਪ੍ਰਾਈਜ਼ ਤੇ ਕੋਈ ਟੈਕਸ ਨਹੀਂ ਹੈਗਾ। ਜੇ ਤੁਹਾਨੂੰ ਰਿਜ਼ਲਟ ਚਾਹੀਦਾ ਹੁੰਦਾ, ਤੁਸੀਂ ਮੈਨੂੰ ਕਮੈਂਟਾਂ 'ਚ ਪੁੱਛ ਸਕਦੇ ਹੋ। ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਧੰਨਵਾਦ।